ਸਾਹਿਬ, ਕੀ ਹੋਇਆ ਜੀ? ਕਿੰਨੇ ਕੁ ਹੁਣ ਤੱਕ ਪਤਾ ਲੱਗਿਆ ਵੀ ਕਿੰਨੇ ਕੁ ਵੈਪਨ ਜਿਹੜੇ ਆ ਚੋਰੀ ਹੋਏ ਆ? ਕੀ ਸਾਰਾ ਮਾਮਲਾ, ਉਹ ਦੱਸ ਦਿਓ।
ਇੱਥੇ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਗਨ ਹਾਊਸ ਦੇ ਵਿੱਚ ਇਹ ਚੋਰੀ ਹੋਈ ਹੈ। ਹੁਣੇ ਸਟਾਕ ਟੇਕਿੰਗ ਚੱਲ ਰਹੀ ਹੈਗੀ ਤੇ ਅਸੀਂ ਆਪਣੀ ਟੀਮਸ ਬਣਾ ਕੇ ਜਿਹੜੇ ਅਕਿਊਜ਼ਡ ਹੈ ਉਹਨਾਂ ਨੂੰ ਆਈਡੈਂਟੀਫਾਈ ਤੇ ਨੈਬ ਕਰਨ ਵਾਸਤੇ ਪੂਰੇ ਜ਼ੋਰ ਲਾ ਰਹੇ ਹਾਂ, ਪੂਰੀ ਐਫਰਟਸ ਕਰ ਰਹੇ ਹਾਂ।
ਕਿੰਨੇ ਬੰਦੇ ਆ ਜੀ?
ਸਰ, ਕਿੰਨਾ ਕੁ ਸ਼ੁਰੂਆਤੀ ਤੌਰ ਤੇ ਕਿੰਨਾ ਕੁ ਪਤਾ ਚੱਲਿਆ ਵੀ ਕਿੰਨਾ ਕੁ ਨੁਕਸਾਨ ਹੋਇਆ ਜੀ?
ਕੁਝ ਜ਼ਿਆਦਾ ਜਿਹੜਾ ਓਨਰਸ ਦੇ ਮੁਤਾਬਿਕ ਹੀ ਬਿਲਕੁਲ ਮਿਨੀਮਲ ਹੋਇਆ ਹੈਗਾ ਤੇ ਉਹੀ ਦੱਸ ਰਹੇ ਹੈਗੇ ਕਿ ਕੁਝ ਦੇਰ ਵਿੱਚ ਉਹ ਆਪਣੀ ਸਾਰੀ ਸਟਾਕ ਟੇਕਿੰਗ ਵੀ ਕਰ ਲੈਣਗੇ। ਉਹ ਇਸ ਟਾਈਮ ਇਸ ਤੇ ਹੀ ਲੱਗੇ ਹੋਏ ਆ। ਜਦੋਂ ਉਹ ਕਲੀਅਰ ਕਰਨਗੇ, ਉਸ ਤੋਂ ਬਾਅਦ ਹੀ ਤੁਹਾਨੂੰ ਐਗਜ਼ੈਕਟ ਫਿਗਰ ਦੇ ਪਾਵਾਂਗੇ।
ਸਰ, ਇਹਨਾਂ ਨੇ ਕੋਈ ਸਿਕਿਉਰਿਟੀ ਗਾਰਡ ਵਗੈਰਾ ਰੱਖਿਆ ਨਹੀਂ ਹੋਇਆ ਸੀ ਜਾਂ ਸੀਸੀਟੀਵੀ ਕੈਮਰਾ ਲੱਗਿਆ ਨਹੀਂ ਹੋਇਆ ਸੀ?
ਜਿਹੜਾ ਕੁਝ ਫੁਟੇਜ ਵਗੈਰਾ ਰਿਲੇਟਡ ਚੀਜ਼ਾਂ ਹੈ, ਉਹ ਮੈਂ ਤਫਤੀਸ਼ ਦੇ ਬਾਅਦ ਦੱਸ ਪਾਵਾਂਗਾ। ਸਿਕਿਉਰਿਟੀ ਗਾਰਡ ਫਿਲਹਾਲ ਇੱਥੇ ਨਹੀਂ ਸੀ।
ਸਰ ਜੀ,
ਸਰ, ਇਹ ਕਿਵੇਂ ਘਟਨਾ ਹੋਈ ਹੈ? ਕਿੰਨੇ ਕੁ ਵਜੇ ਹੋਈ ਹੈ ਜੀ ਇਹ?
ਚਹਿਲ ਸਾਹਿਬ, ਕਿੰਨੇ ਬੰਦੇ ਸੀਗੇ? ਘਟਨਾ ਹੋਈ ਕਿਵੇਂ ਹੈ ਜੀ?
ਬੰਦੇ ਦੋ, ਹਾਲੇ ਤਾਂ ਦੋ ਹੀ ਦਿਸੇ ਹੈਗੇ ਤੇ ਇਸ ਤੋਂ ਵੱਧ ਵੀ ਸਾਨੂੰ ਉਮੀਦ ਹੈ ਕਿ ਕੋਈ ਹੋਣਗੇ ਤੇ ਅਸੀਂ ਸਾਰੇ ਪਾਸਿਓਂ ਉਪਰਾਲੇ ਕਰ ਰਹੇ ਹਾਂ। ਅਸੀਂ ਸੀਕ੍ਰੇਟ ਇਨਫੋਰਮੇਸ਼ਨ ਵੀ ਲਗਾ ਰਹੇ ਹਾਂ ਕਿ ਸਾਨੂੰ ਕਲੀਅਰ ਹੋਵੇ ਕਿ ਇਸ ਵਾਰਦਾਤ ਨੂੰ ਕਿਵੇਂ ਅੰਜਾਮ ਦਿੱਤਾ ਗਿਆ ਤੇ ਇਸ ਦੇ ਪਿੱਛੇ ਕੌਣ ਨੇ।
ਕਿੰਨੇ ਕੁ ਵਜੇ ਦੀ ਘਟਨਾ ਸਰ?
ਇਹ ਮਿਡਨਾਈਟ ਤੋਂ ਬਾਅਦ ਹੋਈ ਹੈ ਜੀ।
ਸਰ, ਸਿਕਿਉਰਿਟੀ ਗਾਰਡ ਰੱਖਣਾ ਜ਼ਰੂਰੀ ਨਹੀਂ ਹੈ ਗਨ ਹਾਊਸ ਲਈ ਜੀ?
ਜੀ, ਜ਼ਰੂਰੀ ਹੈਗਾ ਤੇ ਇਸ ਦੇ ਕਾਰਨ ਹੀ ਅਸੀਂ ਇਸ ਤੋਂ ਬਾਅਦ ਜਦੋਂ ਇੱਕ ਵਾਰ ਆਪਣੀ ਸਾਰੀ ਕਾਰਵਾਈ ਕਰ ਲਾਂਗੇ, ਉਸ ਤੋਂ ਬਾਅਦ ਥੋਰੋਲੀ ਉਸ ਚੀਜ਼ ਦੇ ਬਾਰੇ ਵੀ ਅਸੀਂ ਪਹਿਲੂ ਦੀ ਡੂੰਘਾਈ ਨਾਲ ਪੜਤਾਲ ਕਰਾਂਗੇ ਕਿ
ਹਾਂ,
ਸਰ, ਕੋਈ ਸੀਸੀਟੀਵੀ ਦੇ ਵਿੱਚ ਹੁਣ ਤੇ ਕੁਝ ਸਾਹਮਣੇ ਆਇਆ ਹੈਗਾ?
ਕੀ ਸੀਗਾ ਇੱਥੇ ਜੋ ਕਮੀਆਂ ਸੀ। ਉਹੀ ਮੈਂ ਤੁਹਾਨੂੰ ਦੱਸ ਰਿਹਾ ਜੀ, ਹਲੇ ਤੱਕ ਕਿ ਜਿਹੜੇ ਦੋ ਸਾਨੂੰ ਇੰਡੀਵਿਜੂਅਲਸ ਦੇ ਬਾਰੇ ਕੁਝ ਪਤਾ ਚੱਲਿਆ ਹੈਗਾ ਤੇ ਅਸੀਂ ਉਸ ਦੇ ਅੱਗੇ ਹੁਣ ਖੰਗਾਲ ਰਹੇ ਹਾਂ, ਸਭ ਕੁਝ ਐਫਰਟਸ ਕਰਾਂਗੇ, ਸਾਡੀ ਟੀਮਸ ਲੱਗੀਆਂ ਹੋਈਆਂ ਨੇ। ਤੁਹਾਡੇ ਵੱਲੋਂ ਵੀ ਅਗਰ ਕੋਈ ਵੀ ਕੁਝ ਤੁਹਾਨੂੰ ਵੀ ਅਗਰ, ਕਿਉਂਕਿ ਤੁਸੀਂ ਸਮਾਜ ਵਿੱਚ ਘੁੰਮਦੇ ਹੋ, ਵਿਚਰਦੇ ਹੋ, ਕੋਈ ਵੀ ਲੀਡਸ ਮਿਲਣ ਤਾਂ ਡੀਐਸਪੀ ਸਾਹਿਬ ਜਾਂ ਮੈਨੂੰ ਪਲੀਜ਼ ਇਨਫੋਰਮ ਕਰਿਓ। ਧੰਨਵਾਦ।
ਚਹਿਲ ਸਾਹਿਬ, ਜਿਹੜੇ ਗਨ ਹਾਊਸ ਦੀਆਂ ਹਦਾਇਤਾਂ ਨੇ ਸਰਕਾਰ ਦੀਆਂ, ਉਹ ਪਾਲਣਾ ਕੀਤੀ ਗਈ?
ਵੀ ਉਹ ਪੂਰੀਆਂ ਕਰਦੇ ਨੇ ਇਹ?
ਮੈਂ ਇਸ ਟਾਈਮ ਤੇ ਇਹੀ ਜਦੋਂ ਇਹ ਪਹਿਲਾਂ ਸਟਾਕ ਟੇਕਿੰਗ ਕਰ ਲੈ, ਜੋ ਤੁਸੀਂ ਗੱਲ ਕਹਿ ਰਹੇ ਹੋ ਇਹ ਮੈਂ ਵੀ ਮਹਿਸੂਸ ਕੀਤੀ ਹੈਗੀ ਤੇ ਪ੍ਰੋਪਰਲੀ ਇਸ ਨੋਟਿਸ ਦੇ ਬਾਵਜੂਦ ਵੀ ਜੋ ਕਮੀਆਂ ਆਈਆਂ ਉਸ ਤੇ ਐਕਸ਼ਨ ਵੀ ਹੋਊਗਾ।
ਕੋਈ ਕਾਰਵਾਈ ਹੋਊਗੀ ਜੀ?
ਬਿਲਕੁਲ ਹੋਊਗੀ ਜੀ। ਪਹਿਲਾਂ ਅਸੀਂ ਲੇਕਿਨ ਜਿਹੜਾ ਹੁਣੇ ਇਹ ਹੋਈ ਹੈ ਇਨਸੀਡੈਂਟ, ਸਾਡਾ ਫੋਕਸ ਪਹਿਲਾਂ ਇਸ ਤੇ ਹੈ।